ਸਾਥੀਓ, ਜੋ ਮਜ਼ਦੂਰ ਹੈ, ਉਹ ਕਿਸੇ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਜਿਹੜੇ ਦੇਸ਼ ਵਿਕਾਸਸ਼ੀਲ ਦੇਸ਼ ਨੇ ਜਾਂ ਕਾਮਯਾਬ ਦੇਸ਼ ਨੇ, ਉਹ ਤਾਂ ਕਾਮਯਾਬ ਨੇ ਜਿੱਥੇ ਮਜ਼ਦੂਰਾਂ ਦੀ ਕਦਰ ਹੈ। ਹੁਣ ਕੈਨੇਡਾ, ਅਮਰੀਕਾ 'ਚ ਆਪਣੇ ਬੱਚੇ 30-30 ਲੱਖ ਲਾ ਕੇ ਜਾ ਰਹੇ ਨੇ। ਕੀ ਕਰਨ ਜਾ ਰਹੇ ਨੇ? ਮਜ਼ਦੂਰੀ। ਜੇ ਉੱਥੇ ਮਜ਼ਦੂਰੀ ਕਰਨ ਦੇ ਨੇ ਪੈਸੇ ਲਾ ਕੇ ਵੀ ਮਜ਼ਦੂਰੀ ਕਰਨ ਜਾਣਾ ਹੈ, ਤਾਂ ਤੁਸੀਂ ਆਪ ਸਮਝੋ ਵੀ ਜੇ ਉੱਥੇ ਮਜ਼ਦੂਰ ਦੀ ਮਜ਼ਦੂਰੀ ਕਰਕੇ ਲੋਕ ਜਾ ਰਹੇ ਨੇ, ਪੜ੍ਹਾਈਆਂ ਵਾਸਤੇ ਜਾ ਰਹੇ ਨੇ, ਚੰਗੇ ਤਕੜੇ ਲੋਕ ਵੀ ਜਾ ਰਹੇ ਨੇ, ਤਾਂ ਉੱਥੇ ਇੱਕ ਮਜ਼ਦੂਰ ਦੀ ਕੀ ਕਦਰ ਹੋ ਸਕਦੀ ਹੈ? ਪਰ ਕੁਝ ਦੇਸ਼ ਇਹੋ ਜਿਹੇ ਨੇ, ਜਿਵੇਂ ਆਪਣਾ ਭਾਰਤ ਵੀ ਉਹਨਾਂ ਚੋਂ ਇੱਕ ਹੈ, ਇਹਦੇ ਵਰਗੇ ਪਾਕਿਸਤਾਨ ਜਾਂ ਹੋਰ ਦੇਸ਼ ਵੀ ਹੈਗੇ ਆ ਜਿੱਥੇ ਮਜ਼ਦੂਰ ਦੀ ਵੈਲਿਊ ਨਹੀਂ ਹੈਗੀ। ਉਹਦਾ ਕਾਰਨ ਇੱਕੋ ਇੱਕ ਇਹ ਹੈ, ਮਜ਼ਦੂਰ ਇੱਕ ਪਾਣੀ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਪਾਣੀ ਦਾ ਕੋਈ ਰੰਗ ਨਹੀਂ ਨਾ ਹੁੰਦਾ, ਮਜ਼ਦੂਰ ਦੀ ਕੋਈ ਜਾਤ ਨਹੀਂ ਹੁੰਦੀ ਤੇ ਮਜ਼ਦੂਰ ਦਾ ਕੋਈ ਧਰਮ ਨਹੀਂ ਹੁੰਦਾ। ਉਹ ਸਾਰੇ ਧਰਮਾਂ 'ਚ ਹੀ ਨੇ, ਉਹ ਸਾਰੀਆਂ ਜਾਤਾਂ 'ਚ ਹੀ ਨੇ, ਕਿਸੇ ਇੱਕ ਫਿਰਕੇ 'ਚ ਵੱਧ ਹੋ ਸਕਦੇ ਆ। ਤੇ ਜਿਸ ਤਰ੍ਹਾਂ ਪਾਣੀ ਨਰਮ ਹੁੰਦਾ ਹੈ, ਮਜ਼ਦੂਰ ਵੀ ਨਰਮ ਹੈ। ਜਿਸ ਤਰ੍ਹਾਂ ਪਾਣੀ ਦੇ ਵਿੱਚ ਤਾਕਤ ਹੈ, ਜੇ ਬੂੰਦ ਬੂੰਦ ਇਕੱਠਾ ਹੋ ਕੇ ਸਮੁੰਦਰ ਬਣ ਜਾਂਦੀ ਹੈ, ਪਹਾੜਾਂ ਨੂੰ ਖੋਰ ਸਕਦੀ ਹੈ, ਤੇ ਜੇ ਬੂੰਦ ਬੂੰਦ ਇਕੱਠੀ ਹੋ ਜੇ ਤਾਂ ਇਹ ਪਹਾੜਾਂ ਨੂੰ ਖੋਰਨ ਦੇ ਸਮਰੱਥ ਹੈ। ਪਰ ਅਫਸੋਸ ਇਹ ਹੈ, ਸਾਡੇ ਮਜ਼ਦੂਰ ਭੈਣ ਭਰਾ ਸੌਂਦੇ ਵਾਲਾ ਗੂੜ੍ਹੀ ਨੀਂਦ ਨੇ। ਉਹ ਸਰਕਾਰਾਂ ਧੱਕੇ ਨਾਲ ਸਮਾਉਂਦੀਆਂ ਨੇ ਇਹਨਾਂ ਨੂੰ। ਉਹ ਨੀਂਦ ਦੀਆਂ ਗੋਲੀਆਂ ਐਸੇ ਨੇ, ਇਹਨਾਂ ਨੂੰ ਨੀਂਦ ਇੰਨੀ ਗੂੜ੍ਹੀ ਆਉਂਦੀ ਹੈ ਵੀ ਜਾਗ ਛੇਤੀ ਆਉਂਦੀ ਨਹੀਂ। ਅੱਜ ਦਾ ਜੋ ਦਿਨ ਹੈ, ਸਾਡੇ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ ਹੈ। ਸਾਡੇ ਦੇਸ਼ ਸ਼ਹੀਦ ਹੋਏ ਆ, ਦੇਸ਼ ਵਾਸਤੇ ਸ਼ਹੀਦੀਆਂ ਪ੍ਰਾਪਤ ਕਰੀਆਂ। ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਆ। ਵੋਟ ਰਾਜ ਹੋ ਗਿਆ, ਲੋਕਤੰਤਰ ਹੋ ਗਿਆ, ਸਾਨੂੰ ਆਜ਼ਾਦੀ ਦਿੱਤੀ ਉਹਨਾਂ ਨੇ, ਪਰ ਵੋਟ ਦੀ ਵੈਲਿਊ ਸਾਨੂੰ ਅੱਜ ਤੱਕ ਪਤਾ ਨਹੀਂ ਲੱਗੀ। ਤੇ ਦੂਸਰੇ ਪਾਸੇ ਜੇ ਆਪਾਂ ਸਾਰੀ ਦੁਨੀਆ ਦੀ ਗੱਲ ਕਰੀਏ, ਲੇਬਰ ਡੇ ਦੀ ਗੱਲ ਕਰੀਏ, 1886 ਦੇ ਵਿੱਚ ਅਮਰੀਕਾ ਦਾ ਸ਼ਹਿਰ ਸ਼ਿਕਾਗੋ, ਉੱਥੇ ਮਜ਼ਦੂਰਾਂ ਤੇ ਇੰਨਾ ਤਸ਼ੱਦਦ ਹੋਇਆ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਸ਼ਹੀਦੀਆਂ ਪ੍ਰਾਪਤ ਕਰ ਗਏ ਸੀ। ਜਿਹੜਾ ਝੰਡੇ ਦਾ ਰੰਗ ਹੈ ਨਾ, ਇਹ ਲਾਲ ਕਿਉਂ ਹੋਇਆ? ਮੈਂ ਕਾ ਫੋਨ ਕਰ। ਝੰਡੇ ਦਾ ਰੰਗ ਇਸ ਕਰਕੇ ਲਾਲ ਹੈ ਕਿਉਂਕਿ ਝੰਡੇ ਦਾ ਰੰਗ ਪਹਿਲਾਂ ਚਿੱਟਾ ਰੰਗ ਹੋਇਆ ਕਰਦਾ ਸੀ, ਸ਼ਾਂਤੀ ਦਾ ਪ੍ਰਤੀਕ। ਜਦੋਂ ਜਿਹੜਾ ਇਹ ਧੱਕਾ ਹੈ, ਇਹ ਸ਼ੁਰੂ ਤੋਂ ਚੱਲਦਾ ਆ ਰਿਹਾ, ਤਾਕੜੇ ਲੋਕ ਮਾੜਿਆਂ ਤੇ ਧੱਕਾ ਕਰਦੇ ਆ ਰਹੇ ਨੇ। ਜਿੱਦੇ ਮਾੜੇ ਇਕੱਠੇ ਹੋਏ, ਉਹਨਾਂ ਨੇ ਤਾਕਤ ਬਣਾਈ ਤਾਂ ਤਾਕੜੇ ਉਹਨਾਂ ਦੇ ਮੂਹਰੇ ਲੱਗਦੇ ਆ ਰਹੇ ਨੇ। ਇਤਿਹਾਸ ਗਵਾਹ ਹੈ ਇਹ ਚੀਜ਼ ਦਾ। 1886 ਦੇ ਵਿੱਚ ਬੜਾ ਅੰਦੋਲਨ ਹੋਇਆ, ਜਿਹਦੇ ਵਿੱਚ ਪਹਿਲਾਂ ਮਜ਼ਦੂਰਾਂ ਨੂੰ ਕੀ ਸੀਗਾ, 18-18 ਘੰਟੇ, 20-20 ਘੰਟੇ ਡਿਊਟੀ ਕਰਨੀ ਪੈਂਦੀ ਸੀ। ਉਹਨਾਂ ਦਾ ਕੋਈ ਦੁੱਖ ਸੁੱਖ, ਬਿਮਾਰ ਠਮਾਰ ਜਿਹੜੇ ਮਾਲਕ ਸੀ ਉਹ ਨਹੀਂ ਦੇਖਦੇ ਸੀ, ਪਸ਼ੂਆਂ ਵਾਂਗੂ ਉਹਨਾਂ ਤੋਂ ਕੰਮ ਲੈਂਦੇ ਸੀ।
ਜਦੋਂ ਹੌਲੀ ਹੌਲੀ ਮਜ਼ਦੂਰ ਨੂੰ ਇਸ ਬਾਰੇ ਪਤਾ ਲੱਗਣ ਲੱਗਿਆ ਕਿ ਮੈਂ ਆਪਦੇ ਬੱਚੇ ਪਾਲਣੇ ਆ, ਉਹਨਾਂ ਨੂੰ ਵੀ ਸਮਾਂ ਦੇਣਾ ਹੈ ਤੇ ਸਾਨੂੰ ਹਫ਼ਤੇ 'ਚ ਇੱਕ ਘੱਟੋ ਘੱਟ ਛੁੱਟੀ ਚਾਹੀਦੀ ਹੈ, ਸਾਡੇ ਕੰਮ ਦੇ ਘੰਟੇ ਘੱਟ ਚਾਹੀਦੇ ਨੇ। ਅੱਜ ਤੋਂ 131 ਸਾਲ ਪਹਿਲਾਂ ਇਹ ਅੰਦੋਲਨ ਹੋਇਆ ਵੀ ਡਿਊਟੀ 8 ਘੰਟੇ ਚਾਹੀਦੀ ਹੈ। ਜੋ ਉਸ ਟਾਈਮ ਤਕੜੀਆਂ ਤਾਕਤਾਂ ਸੀ, ਪੂੰਜੀਵਾਦ ਲੋਕ ਸੀ, ਉਹਨਾਂ ਨੂੰ ਇਹ ਚੀਜ਼ ਪਸੰਦ ਨਹੀਂ ਸੀ, ਕਿਉਂਕਿ ਮਜ਼ਦੂਰ ਦੇ ਪਸੀਨੇ ਦੀ ਕਮਾਈ ਦੇ ਵਿੱਚ ਹੀ ਉਹ ਆਪਦਾ ਪ੍ਰੋਫਿਟ ਭਾਲਦੇ ਆ। ਉਸ ਟਾਈਮ ਸਰਕਾਰਾਂ ਵੀ ਨਾਲ ਰਲੀਆਂ, ਗੋਲੀਬਾਰੀ ਹੋਈ, ਸਾਡੇ ਮਜ਼ਦੂਰ ਸੰਘਰਸ਼ ਕਰਦੇ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਇੱਕ ਬੱਚਾ ਆਪਦੀ ਮਾਂ ਦੀ ਗੋਦੀ ਵਿੱਚ ਸੀ, ਉਸ ਦੀ ਮਾਂ ਕੋਲ ਇੱਕ ਸਫੈਦ ਰੰਗ ਦਾ ਝੰਡਾ ਸੀ ਜੋ ਸ਼ਾਂਤੀ ਦਾ ਪ੍ਰਤੀਕ ਸੀ, ਉਹ ਰੋਸ ਪ੍ਰਦਰਸ਼ਨ ਵਿੱਚ ਲੈ ਕੇ ਆਈ ਸੀ। ਬੱਚੇ ਦੇ ਗੋਲੀ ਵੱਜਣ ਨਾਲ ਝੰਡੇ ਦੇ ਰੰਗ ਲਾਲ ਹੋ ਗਿਆ। ਉਸ ਤੋਂ ਬਾਅਦ ਜਿਹੜਾ ਇਹ ਝੰਡਾ ਹੈ, ਇਹ ਲਾਲ ਰੰਗ ਦਾ ਹੈ, ਜਿਹਨੂੰ ਆਪਾਂ ਕਾਮਰੇਡ ਥਿਊਰੀ ਦੇ ਵਿੱਚ ਅਲੱਗ-ਅਲੱਗ ਜਿਹੜੇ ਕਾਮਰੇਡਾਂ ਦੀਆਂ ਵੀ ਅਲੱਗ-ਅਲੱਗ ਕਿਸਮਾਂ ਬਣੀਆਂ ਪਈਆਂ ਨੇ, ਪਰ ਝੰਡੇ ਦਾ ਰੰਗ ਇੱਕੋ ਹੀ ਹੈ, ਉਹ ਹੈ ਲਾਲ ਝੰਡਾ, ਉਹ ਸਾਰਿਆਂ ਦਾ ਸਾਂਝਾ ਹੈ। ਕਿਉਂਕਿ ਕਾਮਰੇਡ ਸ਼ਬਦ ਹੈ ਨਾ ਜਿਹੜਾ, ਇਹ ਅੰਗਰੇਜ਼ੀ ਦਾ ਸ਼ਬਦ ਹੈ, ਇਹਦਾ ਮਤਲਬ ਹੁੰਦਾ ਸਾਥੀ। ਕਾਮਰੇਡ ਦਾ ਮਤਲਬ ਕਿਸੇ ਧਰਮ, ਕਿਸੇ ਜਾਤ ਨਾਲ ਵਿਸ਼ੇਸ਼ ਨਾਤਾ ਨਹੀਂ ਹੈ, ਉਹਦਾ ਮਤਲਬ ਹੈ ਸਾਥੀ। ਜਿਹੜੇ ਗਰੀਬ ਬੰਦੇ ਦਾ ਕੋਈ ਸਾਥ ਨਹੀਂ ਦੇ ਰਿਹਾ ਜਾਂ ਜਿਹਨਾਂ ਧੱਕਾ ਹੋ ਰਿਹਾ, ਉਹਦੇ ਨਾਲ ਖੜਨ ਵਾਲਾ ਬੰਦਾ ਕਾਮਰੇਡ ਹੀ ਹੁੰਦਾ ਹੈ। ਕਾਮਰੇਡ ਕੋਈ ਵਿਸ਼ੇਸ਼ ਤੌਰ ਤੇ ਨਹੀਂ ਹੁੰਦਾ। ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਇਹ ਰੱਬ ਨੂੰ ਨਹੀਂ ਮੰਨਦੇ, ਇਹ ਫਲਾਣੀ ਪਾਰਟੀ ਵਾਲੇ, ਇਹ ਉਸ ਟਾਈਮ ਦੇ ਲੋਕਾਂ ਦੇ, ਧਨਾਢ ਲੋਕਾਂ ਦੇ ਮਨਾਂ 'ਚ ਇੱਕ ਵਹਿਮ ਪਾਏ ਹੋਏ ਆ। ਜਿਹੜੇ ਸਾਡੇ ਸ਼ਹੀਦ ਨੇ, ਉਹ ਸਾਨੂੰ ਆਪਣੀਆਂ ਕੁਰਬਾਨੀਆਂ ਦੇ ਕੇ ਇੱਕ ਆਜ਼ਾਦੀ ਦੇ ਗਏ ਨੇ। ਅੱਜ 1886 ਦੇ ਜਿਹੜੇ ਸੰਗਰਾਮ ਦੀ ਆਜ਼ਾਦੀ ਹੈ, ਉਹ 8 ਘੰਟੇ ਦਾ ਆਨੰਦ ਆਪਾਂ ਅੱਜ ਲੈ ਰਹੇ ਹਾਂ। ਫਿਰ ਵੀ ਬਹੁਤੀਆਂ ਫੈਕਟਰੀਆਂ, ਕਾਰਖਾਨੇ ਐਸੇ ਨੇ ਜਿੱਥੇ ਅੱਜ ਵੀ 12-12 ਘੰਟੇ ਮਜ਼ਦੂਰ ਤੋਂ ਡਿਊਟੀ ਲੈਤੀ ਜਾ ਰਹੀ ਹੈ, ਕਿਉਂਕਿ ਮਜ਼ਦੂਰ ਸੰਗਠਿਤ ਨਹੀਂ। ਮੈਂ ਵਿੱਚ ਦੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ ਸਾਡੇ ਪ੍ਰਿੰਸੀਪਲ ਸਾਹਿਬ ਵਿਕਰਮ ਸ਼ਰਮਾ ਜੀ ਦਾ, ਜਿਨ੍ਹਾਂ ਨੇ ਸਾਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਹੈ ਤੇ ਵਿਸ਼ੇਸ਼ ਤੌਰ ਤੇ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ। ਧੰਨਵਾਦ ਉਹਨਾਂ ਦਾ, ਜੀ ਆਇਆਂ ਨੂੰ ਸਟੇਜ ਤੇ। ਤੇ ਸਾਥੀਓ, ਮੈਂ ਇਹ ਕਹਿਣਾ ਚਾਹੁੰਦਾ ਸੀ, ਜਿਸ ਤਰ੍ਹਾਂ ਦੱਸ ਕੇ ਹਟਿਆ ਵੀ ਮਜ਼ਦੂਰ ਪਾਣੀ ਦੀ ਤਰ੍ਹਾਂ ਹੈ, ਕੱਲੀ ਬੂੰਦ 'ਚ ਕੋਈ ਤਾਕਤ ਨਹੀਂ। ਮਜ਼ਦੂਰ ਇੱਕ ਕੀੜੀ ਦੀ ਤਰ੍ਹਾਂ ਹੈ, 24 ਘੰਟੇ ਕੰਮ ਕਰਨ ਵਾਲਾ ਪ੍ਰਾਣੀ ਹੈ ਇਹ। ਨੀਂਦ ਇਹਦੀ ਹਰਾਮ ਹੋਈ ਪਈ ਹੈ, ਮਹਿੰਗਾਈ ਨੇ ਇਹਨੂੰ ਖਾਧਾ ਪਿਆ ਹੈ, ਹਰ ਪੱਖੋਂ ਲੱਕ ਤੋੜਿਆ ਪਿਆ ਸਰਕਾਰਾਂ ਨੇ। ਪਰ ਜੇ ਕੀੜੀ ਨੂੰ ਅਕਲ ਆ ਜੇ, ਇਹ ਭੌਣ ਦਾ ਰੂਪ ਧਾਰਨ ਕਰ ਲੇ, ਤਾਂ ਇਹ ਸੱਪਾਂ ਨੂੰ ਵੀ ਖਾ ਸਕਦੀ ਹੈ। ਇਹ ਪਾਣੀ ਬੂੰਦ-ਬੂੰਦ ਇਕੱਠਾ ਹੋ ਜੇ, ਸਮੁੰਦਰ ਬਣ ਜੇ, ਤਾਂ ਇਹ ਪਹਾੜਾਂ ਨੂੰ ਵੀ ਖੋਰ ਸਕਦਾ ਹੈ। ਸਾਥੀਓ, ਇਹ ਦਿਨ ਤਾਂ ਸਪੈਸ਼ਲ ਮਜ਼ਦੂਰਾਂ ਦਾ ਦਿਨ ਹੈ, ਪਰ ਅਫਸੋਸ ਦੀ ਗੱਲ ਇਹ ਹੈ, ਬਹੁਤੇ ਮਜ਼ਦੂਰ ਅੱਜ ਵੀ ਇਹ ਦਿਨ ਬਾਰੇ ਨਹੀਂ ਜਾਣਦੇ ਤੇ ਜੇ ਦੱਸਿਆ ਵੀ ਜਾਂਦਾ ਹੈ ਤਾਂ ਉਹ ਦਿਹਾੜੀ ਛੱਡਣ ਤੋਂ ਅਸਮਰੱਥ ਨੇ। ਹੋ ਸਕਦਾ ਕੋਈ ਉਹਨਾਂ ਦੀ ਮਜਬੂਰੀ ਹੋਵੇ।
ਕਿਉਂਕਿ ਜਿਹੜੇ ਦਿਨ ਇਤਿਹਾਸਕ ਹੁੰਦੇ ਨੇ, ਉਹ ਮਾਰਗਦਰਸ਼ਨ ਕਰਨ ਵਾਸਤੇ ਹੁੰਦੇ ਐ। ਦਿਨ ਮਨਾਉਣ ਦਾ ਕਾਰਨ ਇਹ ਹੁੰਦਾ ਹੈ, ਸ਼ਹੀਦੀ ਦਿਨ ਮਨਾਉਣ ਦਾ ਕਾਰਨ ਇਹ ਹੁੰਦਾ ਹੈ, ਉਹਨਾਂ ਦੇ ਜੋ ਜੀਵਨੀਆਂ ਸੀ, ਉਹਨਾਂ ਦੇ ਜੋ ਸਿਧਾਂਤ ਸੀ, ਚਾਹੇ ਭਗਤ ਸਿੰਘ ਜੀ, ਕਰਤਾਰ ਸਿੰਘ ਸਰਾਭਾ, ਸੁਭਾਸ਼ ਚੰਦਰ ਬੋਸ ਤੇ ਸਾਡੇ ਊਧਮ ਸਿੰਘ ਜੀ, ਇਹਨਾਂ ਦੀ ਜੀਵਨੀਆਂ ਤੋਂ ਸਿੱਖਣ ਨੂੰ ਇਹ ਮਿਲਦਾ ਹੈ ਵੀ ਸੰਘਰਸ਼ ਕਰੋ, ਲੜਾਈ ਦੇ ਨਾਲ ਹੀ ਸਭ ਕੁਝ ਮਿਲਦਾ ਹੈ। ਜਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਵੀ ਇਹ ਕਹਿ ਕੇ ਗਏ ਨੇ, "ਹੋਇ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।" ਇਕੱਠੇ ਹੋ ਜਾਓ, ਇਕੱਠੇ ਹੋ ਕੇ ਮੁਸ਼ਕਲਾਂ ਦਾ ਹੱਲ ਲੱਭੋ। ਗੁਰੂ ਗੋਬਿੰਦ ਸਿੰਘ ਨੇ ਇਹ ਵੀ ਕਿਹਾ, "ਕੋਈ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ।" ਮੰਗਣ ਨਾਲ ਆਜ਼ਾਦੀ ਨਹੀਂ ਮਿਲਣੀ, ਇਹ ਆਜ਼ਾਦੀ ਤੁਹਾਡੀ ਸੋਚ ਨੇ ਦੇਣੀ ਹੈ, ਤੁਹਾਡੇ ਇਕੱਠ ਨੇ ਦੇਣੀ ਹੈ, ਤੁਹਾਡੀ ਸਮਝ ਨੇ ਦੇਣੀ ਹੈ। ਸੋ ਮੈਂ ਦੁਬਾਰਾ ਇਹੀ ਬੇਨਤੀ ਫੇਰ ਕਰੂੰਗਾ, ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਜੋ ਸਾਥੀ ਸਾਡੇ ਬੋਲਣਗੇ ਜਾਂ ਦੁਬਾਰਾ ਮੌਕਾ ਸਾਨੂੰ ਮਿਲ ਗਿਆ, ਤਾਂ ਇਹ ਇਤਿਹਾਸ ਨੂੰ ਸਮਝੋ, ਇਹਦੀ ਮਹੱਤਤਾ ਨੂੰ ਸਮਝੋ, ਕਿਉਂਕਿ ਜੇ ਆਪਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੇ ਆ ਤਾਂ ਆਪਾਂ ਕੁਰਾਹੇ ਪੈਂਦੇ ਆ ਤੇ ਆਪਣੀ ਅੱਗੇ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਵੀ ਆਪਦੀ ਕੰਮਾਂ ਦੀ ਜਾਂ ਕਿਤੇ ਬਣਤਰ ਨਹੀਂ ਬਣਾ ਸਕਦੀ। ਸੋ ਮੈਂ ਸਾਡੇ ਲੀਡਰਾਂ ਦੇ ਆਉਣ ਤੋਂ ਪਹਿਲਾਂ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕੀਤੇ ਹੈ। ਸਾਡੇ ਮੁੱਖ ਮਹਿਮਾਨ ਪਹੁੰਚ ਚੁੱਕੇ ਨੇ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਉੱਪਲੀ ਸਾਹਿਬ ਨੂੰ, ਉਹ ਆ ਕੇ ਸਟੇਜ ਸਾਂਭਣ।